ਹਾਂਜੀ ਜੀਵਨ ਸਿੰਘ ਜੀ, ਇੱਕ ਜਿਹੜੀ ਹੈਗੀ ਆ ਜਿਹੜਾ ਲੋਕਲ ਪਿੰਡ ਲੁਹਾਰਾ ਦੀ ਲੋਕਲ ਗੁਰਦੁਆਰਾ ਕਮੇਟੀ ਦਾ ਮਾਮਲਾ ਸਾਹਮਣੇ ਆਇਆ ਜੀ। ਉਹਨਾਂ ਦੇ ਜਿਹੜੇ ਗ੍ਰੰਥੀ ਸਿੰਘ ਆ, ਉਹਨਾਂ ਨੇ ਇਸ ਤਰ੍ਹਾਂ ਦੇ ਇਲਜ਼ਾਮ ਲਵਾਏ ਆ ਕਿ ਜਿਹੜੀ ਉੱਥੋਂ ਦੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਬਾਬਾ ਦਾਮੂ ਸਾਹਿਬ ਪ੍ਰਬੰਧਕ ਕਮੇਟੀ ਆ, ਦੋਨਾਂ ਨੇ ਮਿਲ ਕੇ ਤੇ ਮੇਰਾ ਜਿਹੜਾ ਹੈਗਾ ਸਮਾਨ ਇੱਕ ਪਾਸੇ ਮੇਰਾ ਮਤਾ ਪਾ ਦਿੱਤਾ ਵੀ ਇੱਕ ਮਹੀਨੇ ਦਾ ਟਾਈਮ ਦਿੱਤਾ, ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਜਿਹੜਾ ਹੈਗਾ ਸਾਨੂੰ ਬਾਬਾ ਦਾਮੂ ਸਾਹਿਬ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਬੁਲਾ ਕੇ ਔਰ ਮੈਨੂੰ ਡਰਾਇਆ ਧਮਕਾਇਆ ਗਿਆ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਕਿਹਾ ਵੀ ਅੱਧੇ ਘੰਟੇ ਸਮਾਨ ਆਪਦਾ ਚੱਕ ਲਾ ਤੇ ਨਹੀਂ ਤਾਂ ਤੇਰੇ ਤੇ ਪੁਲਿਸ ਦੀ ਕਾਰਵਾਈ ਜਿਹੜਾ ਪਰਚਾ ਪੈ ਜਾਊ। ਕੀ ਕਹਿਣਾ ਚਾਹੋਗੇ, ਇਹ ਮਾਮਲਾ ਕੀ ਹੈ ਪੂਰਾ?
ਪਹਿਲਾਂ ਤਾਂ ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਸੀਗਾ ਜੀ, ਤੇਰੇ ਤੇ ਪੁਲਿਸ ਕਾਰਵਾਈ ਕਿਉਂ ਹੋਊਗੀ? ਜੇ ਮੈਂ ਕੋਈ ਗੁਨਾਹ ਕੀਤਾ ਤਾਂ ਮੈਂ ਪੁਲਿਸ ਤੋਂ ਡਰੋਂ ਜਾਂਦਾ ਇੱਥੋਂ? ਜੇ ਮੈਂ ਗੁਨਾਹ ਹੀ ਨਹੀਂ ਕੋਈ ਕੀਤਾ, ਭਾਵੇਂ ਮੈਨੂੰ ਪੁਲਿਸ ਦਾ ਡਰ ਹੀ ਆ, ਭਾਵੇਂ ਕਾਸੇ ਦਾ ਵੀ ਹੈ। ਜੇ ਉਹਨੇ ਚੋਰੀ ਕੀਤੀ ਸੀ ਉੱਥੋਂ ਤੇ ਫੇਰ ਹੀ ਉਹਨੂੰ ਕਿਹਾ ਗਿਆ ਵੀ ਤੂੰ ਆਪਦਾ ਸਮਾਨ ਲੈ ਕੇ, ਕਿਉਂਕਿ ਉਹ ਇੱਥੇ ਧੜਾਬੰਦੀ ਬਣਾ ਰਿਹਾ ਸੀਗਾ ਵੀ ਹਰੇਕ ਨੂੰ ਆਪਦਾ ਪੱਖ ਸੁਣਾ ਕੇ, ਕਿਉਂਕਿ ਹਾਲਾਂਕਿ ਮੂਹਰੇ ਬੈਠਾ ਤੇ ਇਹਦਾ ਬੇਟਾ ਉੱਥੋਂ ਗੋਲਕ ਦੇ ਉੱਤੋਂ ਪੈਸੇ ਚੱਕ ਰਿਹਾ। ਦੂਜਾ ਨੰਬਰ ਇਹ ਹੈ, ਜੇ ਉਹ ਕਹਿੰਦਾ ਮੈਨੂੰ ਜਲੀਲ ਕਰਕੇ ਕੱਢਿਆ, ਫਿਰ ਇੱਥੋਂ ਗੱਡੀ ਤੇ ਗਿਆ, ਉਹ ਆਟਾ ਲੈ ਗਿਆ, ਕਣਕ ਲੈ ਗਿਆ। ਜਿਹੜਾ ਗੁਰਦੁਆਰਾ ਸਾਹਿਬ ਕਮੇਟੀ ਦਾ ਪ੍ਰਧਾਨ ਹੈ, ਉਹਨੇ 3500 4000 ਦਾ ਸੌਦਾ ਲੈ ਕੇ ਦਿੱਤਾ। ਅਸੀਂ ਇੱਥੋਂ ਸਾਨੂੰ ਕਹਿੰਦਾ ਮੇਰੇ ਘਰੇ ਪੱਖਾ ਹੈ ਨਹੀਂ ਗਾ, ਇੱਥੋਂ ਬਾਬਾ ਦਾਮੂ ਸ਼ਾਹ ਤੋਂ ਉਹਨੂੰ ਇੱਕ ਪੱਖਾ ਦਿੱਤਾ। ਬਾਬਾ ਦਾਮੂ ਸ਼ਾਹ ਗੱਡੀ ਤੇ ਆਪ ਗਿਆ, ਧੰਨਵਾਦ ਕਰਕੇ ਗਿਆ, ਸਰੋਪਾ ਲੈ ਕੇ ਗਿਆ। ਜੇ ਜਲੀਲ ਹੁੰਦਾ ਜਾਂ ਉਹਦੀਆਂ ਬਾਹਾਂ ਮਰੋੜੀਆਂ ਜਾਂ ਕੁਝ ਵੀ ਉਹਨੂੰ ਜੇ ਕਿਹਾ ਹੁੰਦਾ, ਫਿਰ ਉੱਦਾਂ ਹੀ ਉਹ ਕਹਿੰਦਾ।
ਜੀਵਨ ਸਿੰਘ ਜੀ, ਇੱਕ ਮਾਮਲਾ ਬਹੁਤ ਸੈਂਸਿਟਿਵ ਇਸ਼ੂ ਆ, ਇੱਕ ਹੈਗਾ ਵੀ ਇੱਕ ਮਾਮਲਾ ਜੁੜਿਆ ਹੋਇਆ ਜੀ, ਇੱਕ ਕਮੇਟੀ ਹੈਗੀ ਆ ਬਾਬਾ ਦਾਮੂ ਸਾਹਿਬ ਪ੍ਰਬੰਧਕ ਕਮੇਟੀ, ਉਹਦੇ ਵਿੱਚ ਤੁਸੀਂ ਜਿਹੜੇ ਮੈਂਬਰ ਵੀ ਹੋ, ਆਗੂਕਾਰ ਵੀ ਹੋ, ਔਰ ਦੂਸਰੇ ਪਾਸੇ ਜਿਹੜੀ ਕਮੇਟੀ ਬਣੀ ਆ ਜਿਹੜਾ ਹੈਗਾ ਲੋਕਲ ਗੁਰਦੁਆਰਾ ਕਮੇਟੀ, ਕਿ ਦੋਨਾਂ ਦੇ ਸਿੱਖ ਮਾਮਲਿਆਂ ਦੇ ਵਿੱਚ ਜਿਹੜੀਆਂ ਹੈਗੀਆਂ ਆਪਾਂ ਦਖਲਅੰਦਾਜ਼ੀ ਜਾਇਜ਼ ਹੈ ਜੀ, ਇਹ ਕਿੰਨੀ ਕੁ ਜਾਇਜ਼ ਸਮਝਦੇ ਹੋ?
ਸਾਡਾ ਤਕਰੀਬਨ ਪਿੰਡ ਸਾਰਾ ਰਲ ਕੇ ਚੱਲਦਾ ਜੀ। ਸਾਰੀਆਂ ਕਮੇਟੀਆਂ ਦੇ ਅੱਡੋ ਅੱਡੀ ਸਭ ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਆ। ਜੋ ਉਹਨਾਂ ਨੂੰ ਕੋਈ ਹੈਲਪ ਚਾਹੀਦੀ ਹੈ, ਇੱਥੋਂ ਬਾਬਾ ਦਾਮੂ ਸ਼ਾਹ ਵੱਲੋਂ ਉਹਨਾਂ ਨੂੰ ਹੈਲਪ ਦੇਈਦੀ ਹੈ। ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਕਰਾਉਂਦੇ ਆ, ਜੇ ਇੱਥੋਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਹੈਲਪ ਹੁੰਦੀ ਹੈ, ਕੋਈ ਪੈਸੇ ਦੀ ਜਾਂ ਕਿਸੇ ਕੋਈ ਸਮਾਨ ਦੀ, ਇੱਥੋਂ ਦੇਈਦੀ ਉਹਨਾਂ ਨੂੰ ਹੈਲਪ।
ਹਾਂ, ਹੁਣ ਪੱਖੇ ਲਵਾਏ ਪੰਜ ਛੇ।
ਜਿਹੜਾ ਗੁਰੂ ਘਰ ਬਣਿਆ ਪਹਿਲਾਂ ਵੀ, ਉੱਥੋਂ ਵੀ ਅਸੀਂ ਇੱਥੋਂ ਕਾਫੀ ਪੈਸਾ ਲਾਇਆ ਪਹਿਲਾਂ।
ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬੇਨਤੀ ਕਰਦਾ ਮੈਂ ਲੁਹਾਰੇ ਵਾਲੇ ਵੀਰਾਂ ਨੂੰ, ਨਾਲੇ ਤਾਂ ਤੁਸੀਂ ਧੱਕਾ ਕੀਤਾ ਤੇ ਨਾਲੇ ਤੁਸੀਂ ਹੁਣ ਚਲਾਕੀਆਂ ਕਰਦੇ ਬਾਬਾ ਮਰਜ਼ੀ ਨਾਲ ਗਿਆ। ਮਰਜ਼ੀ ਨਾਲ ਕਿਉਂ ਗਿਆ? ਤੁਸੀਂ ਕਿੰਨੇ ਜਣੇ ਸੀ ਮੈਨੂੰ ਕੱਢਣ ਵਾਲੇ? ਧੱਕੇ ਨਾਲ ਤੁਸੀਂ ਕਹਿੰਦੇ ਸੀ ਚਲਿਆ ਜਾ ਇੱਥੋਂ। ਅੱਧੇ ਘੰਟੇ ਦਾ ਤੁਸੀਂ ਮੈਨੂੰ ਟਾਈਮ ਦੇਤਾ। ਵੀਡੀਓ ਤੁਸੀਂ ਮੈਨੂੰ ਰਾਤ ਨੂੰ ਫੋਨ ਲਾ ਕੇ ਕਿੰਨਾ ਬਲੈਕਮੇਲ ਕੀਤਾ। ਗੱਗੇ ਨੇ ਫੋਨ ਲਾਇਆ ਨਹੀਂ ਮੈਨੂੰ ਵੀ ਤੂੰ ਮਤੇ ਤੇ ਬਾਬਾ ਸਾਈਨ ਕਰ।
ਫਿਰ ਉੱਤੇ ਤੇ ਪਰਚਾ ਕਰਾ ਦਿਆਂਗੇ, ਫਲਾਨਾ ਕਰਾ ਦਿਆਂਗੇ, ਕਿੰਨੀਆਂ ਧਮਕੀਆਂ ਦਿੱਤੀਆਂ ਤੁਸੀਂ ਯਾਰ। ਤੇ ਮੈਂ ਬੋਲਦਾ ਨਹੀਂ ਤੇ ਤੁਸੀਂ ਮੇਰਾ ਫਾਇਦਾ ਉਠਾਉਂਦੇ ਆ। ਮੈਂ ਕਿੰਨੀ ਹਲੇਮੀ ਨਾਲ ਬੈਠਾ ਸੀ, ਮੈਂ ਚੱਲ ਕੋਈ ਨਾ ਯਾਰ ਕੋਈ ਨਾ ਕਹੀ ਜਾਂਦਾ, ਤੇ ਤੁਸੀਂ ਫਿਰ ਵੀ ਮੈਨੂੰ ਖਰਾਬ ਕਰਦੇ ਆ। ਉਹ ਜਨਾਨੀ ਬਾਜ ਦਾ ਤੁਸੀਂ ਸਾਥ ਦਿੰਦੇ ਆ। ਚਿੱਟਾ ਵੇਚਦੇ ਕਿੰਨਾ ਵਿਕਦਾ ਤੁਹਾਡੇ ਪਿੰਡ ਦੇ ਵਿੱਚ? ਕੌਣ ਵੇਚਦਾ ਉਹ? ਕੌਣ ਵਿਕਾਉਂਦਾ ਉਹ? ਮੈਂ 4 ਸਾਲ ਸੇਵਾ ਕੀਤੀ, ਮੈਂ ਬਦਨਾਮੀ ਨਹੀਂ ਕੀਤੀ ਗੁਰਦੁਆਰਾ ਸਾਹਿਬ ਤੋਂ। ਸੰਗਤ 'ਤੇ ਕਿੰਨਾ ਮੇਰਾ ਪ੍ਰੇਮ ਆ। ਰੋਜ਼ ਸੰਗਤ ਫੋਨ ਲਾਉਂਦੀ ਮੈਨੂੰ ਤੇ ਰੋਜ਼ ਸੰਗਤ ਰੋਂਦੀ ਆ, ਭੈਣਾਂ ਰੋਜ਼ ਫੋਨ ਲਾਉਂਦੀਆਂ। ਤੇ ਮੈਂ ਆਪਦੇ ਬਰਾਬਰ ਦੀ ਨੂੰ ਛੋਟੀ ਨੂੰ ਧੀ ਪੁੱਤ ਤੋਂ ਬਿਨਾਂ ਨਹੀਂ ਸੀ ਬੋਲਦਾ। ਨੇਕੀ ਖੱਟ ਕੇ ਗਿਆ ਮੈਂ ਗੁਰੂ ਘਰੋਂ, ਕੋਈ ਬਦਨਾਮੀ ਕਰਕੇ ਲੈ ਕੇ ਨਹੀਂ ਗਿਆ ਮੈਂ। ਤੇ ਤੁਸੀਂ ਮੇਰਾ ਫਾਇਦਾ ਉਠਾਉਂਦੇ ਆ। ਬਾਬੇ ਨੇ ਵੀਡੀਓ ਪਾ, ਤੁਸੀਂ ਬਲੈਕਮੇਲ ਕਿੰਨਾ ਕੀਤਾ, 15 ਜਣਿਆਂ ਨੇ ਮੈਨੂੰ ਤੁਸੀਂ ਉੱਥੇ ਧਮਕਾਇਆ ਬਾਬੇ ਦਾਮੂ ਸ਼ਾਹ ਦੀ ਜਗ੍ਹਾ ਤੇ ਸੱਦ ਕੇ। ਮੈਂ ਤਾਂ ਦਫ਼ਤਰ 'ਚ ਤੇ ਪੈਰ ਹੀ ਪਾਇਆ ਤੇ ਤੁਸੀਂ ਲੱਗ ਗਏ ਮੈਨੂੰ ਜਾ ਕੇ ਮੇਰੇ ਗਲ ਪੈਣ। ਤੇ ਕਿੰਨਾ ਤੁਸੀਂ ਮੇਰੇ ਨਾਲ ਬਦਸਲੂਕੀ ਕੀਤੀ। ਮੇਰੇ ਘਰ ਦੀ ਨੂੰ ਚੂੜੀ ਤੋਂ ਬਿਨਾਂ ਨਹੀਂ ਗੱਗਾ ਬੋਲਿਆ, ਕਿੰਨਾ ਕੁਝ ਗੱਗਾ ਬੋਲਿਆ, ਭੌਂਕਦੀਆਂ ਇੱਥੇ ਫਲਾਨਾ ਕਰਦੀਆਂ। ਮੇਰਾ ਵੀਰ ਥੋੜ੍ਹਾ ਸਮਝ ਕੇ ਚੱਲੋ, ਠੀਕ ਹੈ ਨਾ। ਤੁਸੀਂ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ, ਬਹੁਤ ਜ਼ਿਆਦਾ ਧੱਕਾ ਇੰਨਾ ਤੁਸੀਂ ਮੇਰੇ ਨਾਲ ਕੀਤਾ ਨਾ, ਪਰਮਾਤਮਾ ਨਿਬੜੂ। ਤੇ ਮੈਂ ਜਥੇਬੰਦੀਆਂ ਨੂੰ, ਸੰਗਤ ਨੂੰ ਅਪੀਲ ਕਰਦਾ ਵੀ ਤੁਸੀਂ ਇਨਸਾਫ ਦੇਣਾ। ਮੈਂ ਖੁਦਕੁਸ਼ੀ ਕਰ ਲਾਂ, ਅੱਜ ਕਰ ਲਾਂ, ਮੇਰਾ ਪਰਿਵਾਰ ਕਰ ਲੇ, ਮੇਰਾ ਪੁੱਤ ਬੱਚਾ ਕਰ ਲੇ, ਜ਼ਿੰਮੇਵਾਰ ਇਹ ਬੰਦੇ ਜਿਨ੍ਹਾਂ ਨੇ ਮੈਨੂੰ ਉੱਥੋਂ ਡਰਾਮ ਧਮਕਾ ਕੇ ਧੱਕੇ ਨਾਲ ਤੋਰਿਆ ਮੈਨੂੰ। 4 ਸਾਲ ਮੈਂ ਸੇਵਾ ਕੀਤੀ, 4 ਸਾਲ, ਤੇ 4 ਸਾਲਾਂ ਦੇ ਵਿੱਚ ਮੈਂ ਉੱਥੇ ਨੇਕੀ ਕਮਾਈ ਹੈ। 4 ਸਾਲਾਂ ਦੇ ਵਿੱਚ ਘਰ ਛੱਡਣਾ ਬਹੁਤ ਔਖਾ। ਤੁਸੀਂ ਮਤਾ ਲਿਖਦੇ ਸੀ, ਮਹੀਨੇ ਦਾ ਟਾਈਮ ਲਿਖਦੇ ਸੀ, ਤੁਸੀਂ ਕਾਹਤੋਂ ਲਿਖਣੋਂ ਹਟ ਜਾਂਦੇ ਸੀ? ਤੇ ਮੈਂ ਰੋ ਕੇ ਮੈਂ ਰੋਂਦਾ ਸੀ ਤੇ ਤੁਸੀਂ ਲਿਖਾਉਂਦੇ ਸੀ ਧੱਕੇ ਨਾਲ ਮੈਥੋਂ। ਤੇ ਤੁਸੀਂ ਕਹਿੰਦੇ ਬਾਬੇ ਨੇ ਵੀਡੀਓ ਪਾਤੀ, ਡਰਾ ਧਮਕਾ ਕੇ ਤੁਸੀਂ ਵੀਡੀਓ ਪਵਾਈ ਮੈਨੂੰ, ਤੈਨੂੰ ਬਾਬਾ ਐਂ ਕਰ ਦਿਆਂਗੇ, ਤੈਨੂੰ ਐਂ ਕਰ ਦਿਆਂਗੇ, ਤੈਨੂੰ ਫਾਹੇ ਚਾੜ੍ਹ ਦਿਆਂਗੇ, ਕਿੰਨਾ ਕੁਛ ਵੀ ਬੋਲੇ ਮੈਨੂੰ। ਵੀਡੀਓ ਨਾਲੇ 15 ਤਰੀਕ ਦੀ, ਉਹ 14 ਨੂੰ ਮੈਂ ਤੇ 15 ਤਰੀਕ ਤੁਸੀਂ ਮਤਲਬ ਡਰਾ ਕੇ ਬਣਾਈ ਵੀਡੀਓ ਉਹ, ਜਿਹੜੀ ਹੁਣ ਤੁਸੀਂ ਲੋਕਾਂ 'ਚ ਵਿਖਾਉਂਦੇ ਫਿਰਦੇ ਆ। ਦਿਲਬਾਗ ਨੂੰ ਪੁੱਛਣਾ ਵੀ ਤੂੰ ਲੋਕਾਂ 'ਚ ਵਿਖਾਉਣਾ ਫਿਰਦਾ, ਠੀਕ ਹੈ ਨਾ। ਤੇ ਤੁਸੀਂ ਧੱਕਾ ਕੀਤਾ, ਰੱਬ ਤੁਹਾਡੇ ਨਾਲ ਧੱਕਾ ਕਰੂਗਾ। ਮੈਂ ਇਹੀ ਇਨਸਾਫ, ਮੈਂ ਤਾਂ ਜਥੇਬੰਦੀਆਂ ਨੂੰ ਵੀ ਕਹਿੰਦਾ, ਮੇਰੇ ਘਰ ਦਾ ਆ ਕੇ ਹਾਲ ਵੇਖੋ, ਆ ਮੇਰਾ ਸਮਾਨ ਵੇਖੋ ਕਿਵੇਂ ਸੁੱਟਿਆ, ਮੇਰੇ ਘਰੇ ਬਹਿਣ ਨੂੰ ਥਾਂ ਨਹੀਂ, ਮੇਰੇ ਕੋਲ ਚੀਜ਼ਾਂ ਲੋਕਾਂ ਦੇ ਘਰਾਂ 'ਚ ਸਮਾਨ ਰੁਲਦਾ, ਚਾਰਾਂ ਘਰਾਂ 'ਚ ਮੇਰਾ ਸਮਾਨ, ਗੁਰੂ ਘਰੇ ਮੇਰਾ ਸਮਾਨ ਪਿਆ, ਕਿਸੇ ਦੇ ਘਰੇ ਮੇਰਾ ਸਮਾਨ ਪਿਆ, ਆਹ ਰੁਲਦਾ ਮੇਰਾ ਸਮਾਨ ਵੇਖੋ ਤੁਸੀਂ, ਗੱਗਾ ਦਰਿੰਦਿਆਂ ਵਾਂਗੂ ਕਿਵੇਂ ਸੁੱਟ ਕੇ ਗਿਆ ਮੇਰਾ ਸਮਾਨ ਬਾਬੇ ਦਾਮੂ ਸ਼ਾਹ ਦੀ ਗੱਡੀ ਤੇ। ਸੋ ਮੈਂ ਇਹ ਅਪੀਲ ਕਰਦਾ ਵੀ ਕੋਈ ਮੈਂ ਮਨ ਮਰਜ਼ੀ ਨਾਲ ਵੀਡੀਓ ਨਹੀਂ ਸੀ ਬਣਾਈ, ਧੱਕੇ ਨਾਲ ਵੀਡੀਓ ਬਣਾਈ ਇਹਨਾਂ ਨੇ ਮੈਥੋਂ। ਤੇ ਮੈਂ ਆਹ ਵੀਡੀਓ ਜਿਹੜੀ ਮੈਂ ਅੱਜ ਬਣਾਈ, ਇਹ ਆਪਦੀ ਮਰਜ਼ੀ ਨਾਲ ਬਣਾਈ ਵੀਡੀਓ ਮੈਂ। ਇਹ ਉਹ ਵੀ ਮੈਂ ਵੀ ਬੈਠਾ ਸੀ, ਚੱਲ ਚੁੱਪ ਕੀਤਾ ਵੀ ਚੱਲ ਕੋਈ ਨਾ ਯਾਰ ਕੋਈ ਨਾ, ਪਰ ਇਹਨਾਂ ਨੇ ਮੇਰੇ ਨਾਲ ਗ੍ਰੰਥੀ ਸਿੰਘ ਵਾਲਾ ਕੋਈ ਸਲੂਕ ਨਹੀਂ ਕੀਤਾ। ਤੇ ਮੇਰੀ ਅਪੀਲ ਹੈ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਬਾਬਾ ਮੇਜਰ ਸਿੰਘ ਸੋਢੀ ਨੂੰ ਵੀ ਤੇ ਹੋਰ ਨਿਹੰਗ ਸਿੰਘ ਜਥੇਬੰਦੀਆਂ ਨੂੰ, ਇਹਨਾਂ ਦੇ ਬੱਚਿਆਂ ਦੇ ਕੇਸ ਕੱਟੇ, ਦਾਰੂਆਂ ਪੀਂਦੇ, ਆਪ ਸ਼ਰਾਬਾਂ ਪੀਂਦੇ, ਇਹਨਾਂ ਦਾ ਬੱਚਾ ਦੱਸੋ ਕਿਹੜਾ ਪਾਠ ਕਰਦਾ? ਤੇ ਮੈਂ ਲੋਕਾਂ ਨੂੰ ਉੱਥੇ ਬੇਨਤੀਆਂ ਕਰਦਾ ਰਿਹਾ, ਆਓ ਭਾਈ ਬਾਣੀ ਸਿੱਖੋ, ਬਾਣੀ ਪੜ੍ਹੋ। ਬੱਚੇ ਬਾਣੀ ਪੜ੍ਹਦੇ ਸੀ ਤੇ ਉੱਥੇ ਮੈਂ ਗੁਰੂ ਘਰੇ ਬਣਾ ਕੇ ਆਇਆ, ਵਿਗਾੜ ਕੇ ਨਹੀਂ ਆਇਆ। 5500 ਤੋਂ ਦੇਗਾਂ 20,000 ਤੇ ਦੇਗਾਂ ਗਈਆਂ ਮੈਂ, 15,000 ਤੋਂ ਗੋਲਕ ਇਹਨਾਂ ਦਾ 60,000 ਤੇ ਗੋਲਕ ਗਿਆ, 50,000 ਗੋਲਕ ਨਿਕਲਦਾ ਇਹਨਾਂ ਦਾ। ਦੱਸੋ ਗਰਮੀ ਦੇ ਦਿਨਾਂ 'ਚ।
ਤੇ ਮੈਂ ਕੀ ਇਹਨਾਂ ਦਾ ਵਿਗਾੜ ਕੇ ਆਇਆ? ਸੰਗਤ ਜੋੜ ਕੇ ਆਇਆ, ਗੁਰੂ ਘਰੋਂ ਸੇਵਾ ਨੇਕੀ ਕਮਾ ਕੇ ਆਇਆ, ਮੈਂ ਕੋਈ ਗਲਤੀ ਨਹੀਂ ਕਰਕੇ ਆਇਆ, ਠੀਕ ਹੈ ਨਾ? ਪਰ ਇਹੀ ਹੱਥ ਜੋੜ ਕੇ ਬੇਨਤੀ ਵੀ ਜਿਨ੍ਹਾਂ ਨੇ ਮੇਰੇ ਪਰਿਵਾਰ ਨੂੰ, ਇਹਨਾਂ ਦੇ ਬੱਚੇ, ਇਹਨਾਂ ਦੀਆਂ ਔਰਤਾਂ ਲੋਕਾਂ ਦੇ ਮੂਹਰੇ ਹੱਥ ਐਂ ਬੰਨਣ, ਕਿਸੇ ਦੇ ਮੂਹਰੇ ਰੋਣ, ਇਹ ਰੋਣ, ਇਹਨਾਂ ਨੂੰ ਪਤਾ ਲੱਗੇ ਵੀ ਦਰਦ ਕੀ ਹੁੰਦਾ ਜਵਾਕਾਂ ਦਾ। ਅੱਜ ਮੈਨੂੰ ਹਫ਼ਤਾ ਹੋ ਗਿਆ, 5-10 ਦਿਨ ਮੈਂ ਘਰੇ ਵਿਹਲਾ ਬੈਠਾ, ਮੇਰਾ ਟਾਈਮ ਪਾਸ ਕਿਵੇਂ ਹੁੰਦਾ? ਅੱਜ ਮੈਂ ਕਿ ਦੁੱਧ ਵੱਲੋਂ ਵੀ ਬੈਠਾ ਹੁੰਦਾ ਚਾਹ ਨੂੰ, ਇਹ ਬੰਦਿਆਂ ਨੇ ਮੈਨੂੰ ਮੇਰਾ ਰਿਸਕ ਮਾਰ ਕੇ ਧਰਤਾ। ਸੋ ਮੇਰੀ ਜਥੇਬੰਦੀਆਂ ਨੂੰ ਅਪੀਲ ਹੈ ਵੀ ਮੇਰਾ ਇਨਸਾਫ ਕੀਤਾ ਜਾਵੇ ਤੇ ਮੈਂ ਬਹੁਤ ਦੁਖੀ ਘਰ ਦੇ ਵਿੱਚ, ਤੇ ਜੇ ਮੈਂ ਖੁਦਕੁਸ਼ੀ ਕਰ ਲਈ, ਇਹ ਸਾਰੇ ਬੰਦੇ ਗੱਗੇ ਹੋਣੀ, ਦਿਲਬਾਗ ਹੋਣੀ, ਸਾਹਿਬ ਹੋਣੀ, ਜੀਵਨ ਹੋਣੀ, ਹੋਰ ਜਿਹੜੇ ਨਾਲ ਸੀ ਉੱਥੇ ਸਾਰੇ, ਇਹ ਸਾਰੇ ਬੰਦੇ ਮੇਰੀ ਮੌਤ ਦੇ ਜ਼ਿੰਮੇਵਾਰ ਹੈ। ਮੈਂ ਸਾਈ ਬਣ ਜਾਂ, ਮੇਰੇ ਬੱਚੇ ਬਣ ਜਾਣ, ਇਹ ਮੇਰੇ ਜ਼ਿੰਮੇਵਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।